ਵੱਜਣੀ।
ਨਹੀਂ, ਹਾਂ ਜਾਂ ਨਾ ਚ ਜਵਾਬ ਦੇ।
ਇੱਧਰ ਵੇ ਓਏ।
ਦੀਦੀ, ਮੈਂ ਮੋਟਰਸਾਈਕਲ ਦਿਆਂ ਚਲਾਉਣ
ਓਏ ਓ- ਓਏ,
ਉਹ
ਤੇ ਮੈਂ
ਅੱਛਾ, ਠੀਕ ਆ।
ਤੇਰੇ ਮਗਰ ਕੌਣ ਸੀ?
ਮਗਰ ਉਹ ਯਾਰ ਮੁੰਡੇ ਨੇ ਲਿਫਟ ਮੇਰੇ ਕੋਲ ਲਈ, ਕਹਿੰਦਾ ਮੈਂ
ਬੱਲੇ ਤੇਰੇ, ਕਮਾਲ ਹੋ ਗਈ ਲਿਫਟ ਤੇਰੀ ਨੂੰ।
ਤੇਰਾ ਪਿੰਡ ਕਿਹੜਾ ਆ?
ਪਿੰਡ ਗੋਰੇ ਨੰਗਲ।
ਹੈ? ਬੋਲ ਬੋਲ।
ਗੋਰੇ ਨੰਗਲ ਆ, ਗੋਰੇ ਨੰਗਲ।
ਹੈ? ਉਹ ਕਿੱਥੋਂ ਦਾ ਜਿਹੜਾ ਤੇਰੇ ਨਾਲ ਸੀ?
ਉਹ ਮੁੰਡਾ ਇੱਥੋਂ ਦਾ ਹੈਗਾ, ਕੀ ਨਾਂ ਲਈਦਾ ਵਾ,
ਹੈ?
ਤੂੰ ਲੱਤ ਬਤੜਾ ਹੈਗਾ, ਤੂੰ ਉਹ
ਦਿਆਲ ਭੱਟੀ ਦਾ।
ਦਿਆਲ ਭੱਟੀ ਦਾ।
ਦੱਸ, ਤੂੰ ਦੱਸ, ਤੂੰ ਬਚ
ਮੈਂ ਦੱਸਤਾ
ਉਹਦਾ
ਜਾਏਗਾ, ਤੂੰ
ਦਿਆਲ, ਉਹਦਾ ਨਾਂ
ਨਾਂ ਦੱਸ।
ਤੂੰ ਬਚ ਜਾਏਗਾ, ਉਹਨੂੰ ਬਚ ਜਾਏਗਾ,
ਪੀਤੂ ਏ।
ਪੀਤੂ ਆ?
ਪੀਤੂ
ਤੂੰ ਬਚ
ਉਹਦੇ
ਨਾਂ ਦਾ।
ਜਾਏਗਾ।
ਪਿਓ ਦਾ ਕੀ ਨਾਂ?
ਉਹਦੇ ਪਿਓ ਦਾ ਨਹੀਂ ਨਾਂ ਪਤਾ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੇਰਾ ਨਾਂ ਆਕਾਸ਼ ਆ।
ਤੇਰੇ ਨਾਲ ਕੀ ਕਰਦਾ ਸੀ ਉਹ?
ਮੈਨੂੰ ਕਹਿੰਦਾ ਵੀ ਲਿਫਟ ਦੇ ਮੈਨੂੰ, ਮੈਂ ਦੇਤੀ ਤੇ ਮੈਂ ਮੈਂ ਚੱਲਿਆ ਬਾਜ਼ਾਰ ਕੱਪੜੇ ਲੈਣ।
ਅੱਛਾ, ਉਹ ਕੁੜੀ ਦਾ ਫੋਨ ਖੋਇਆ।
ਅੱਛਾ, ਤੈਨੂੰ ਇੰਨਾ ਪਤਾ ਮੇਰੇ ਨਾਂ ਦਾ?
ਪਰੇ ਹੋ।
ਤੇ ਯਾਰ ਮੈਂ ਤੈਨੂੰ
ਤੈਨੂੰ ਨਾਂ ਦਾ ਪਤਾ ਸਾਰਾ ਤਾਂ ਤੈਨੂੰ ਇਹ ਨਹੀਂ ਪਤਾ ਤੇ ਪਿਓ ਦਾ ਨਾਂ ਕੀ ਹੁਣ।
ਦੀਦੀ, ਮੈਂ ਆਪਾਂ ਗੁਰ ਕਿਆ ਵੇਲਾ ਤੁਹਾਨੂੰ ਤੁਸੀਂ
ਤੇਰਾ ਆਹ ਫੋਨ ਤੂੰ ਆਹ ਫੋਨ ਖੋਇਆ ਹੈ ਨਾ ਤੂੰ? ਆਹ ਫੋਨ ਤੂੰ ਖੋਇਆ ਨਾ, ਤੇਰੇ ਨਾਲ ਹੀ ਨਾ ਤੂੰ ਖੋਇਆ।
ਕਿੰਨੇ ਖੋਇਆ? ਦੀਦੀ, ਮੈਂ ਮੋਟਰਸਾਈਕਲ ਚਲਾਉਣ ਡਿਆ, ਉਹਨੇ ਮੈਂ ਉਹਨੂੰ ਫੋਨ ਲਾਵਾਂ ਉਹਨੂੰ ਫੋਨ ਲਾਵਾਂ ਉਹਨੂੰ।
ਬੰਦਾ ਸੱਦ ਲਾ, ਪੁਲਿਸ ਨੇ ਆ ਤੈਨੂੰ ਪੁਲਿਸ ਨੇ ਬਕਾਲਣਾ ਸਾਰਾ ਕੁਝ।
ਆਹ ਤੇ ਖੋਲੋ ਸਹੀ।
ਲਾ ਦਾ ਇੱਥੋਂ ਦੱਸ, ਲਾ ਫੋਨ।
ਓਏ ਆ ਫੜ ਲਾ, ਦੂਜਾ ਫੋਨ ਸਿੰਪਲ ਹੋਣਾ ਏ, ਸਿੰਪਲ ਕੱਢੇ ਉਹਦੇ 'ਚ ਉਹਦੇ 'ਚ ਸਿਮ ਯਾਰ ਫੋਨ ਏਦਾਂ ਨਾ ਏ।
ਕੰਮ ਬੜਾ, ਕੰਮ ਬਹੁਤ ਹੈ, ਕੰਮ ਹੀ ਬਹੁਤ ਹੈ, ਕੀ ਕਰਨਾ।
ਮੈਂ ਵਿੱਕੀ ਵਿੱਕੀ ਨੂੰ ਫੋਨ ਕਰਦਾ, ਵਿੱਕੀ ਨੂੰ।
ਆ ਵੀ ਵੇਖੋ, ਇਹਦਾ ਵੀ ਨਹੀਂ ਲੋਕ ਖਲਾਓ ਇਹਦੇ ਕੋਲ ਪਹਿਲਾਂ।
ਉਹ ਭਰਾ ਮੇਰਾ ਆਪਣਾ ਫੋਨ ਯਾਰ, ਤੁਸੀਂ ਤਾਂ ਭਰਾ ਲੋਕ ਆ, ਦੱਸ ਅਸੀਂ
ਖੁੱਲ ਗਿਆ, ਖੁੱਲ।
ਇਹੋ ਜਿਹੇ ਬੰਦੇ ਤੇ ਲੱਭਣ ਡੇ ਅਸੀਂ ਤੇ।
ਚੋਰੀਆਂ ਵਾਲੇ ਬੰਦੇ ਆ।
ਉਹਦਾ ਦਿਮਾਗ ਖਰਾਬ, ਉਹ ਨਾਂ ਲੈਣ ਤੇਰਾ ਤੇ ਤੂੰ ਫੋਨ ਖੋਇਆ।
ਜੇ ਤੇਰੇ ਵਿੱਚ ਤੂੰ- ਮੁੰਡਾ ਨਾ
ਯਾਰ ਦੀ ਭਾਜੀ, ਮੈਂ ਨਹੀਂ ਫਾਲਤੂ।
ਉਹਨੇ ਹੋਰ ਕਿਹਦਾ ਨਾਂ ਕਿਉਂ ਨਹੀਂ ਲਿਆ
ਵੱਜਦਾ
ਤੁਸੀਂ ਕਨੈਕਟਰ ਤੁਸੀਂ ਕਨੈਕਟਰ ਜਿਹੜੇ ਤੈਨੀ ਵਾਰੀ ਤੁਹਾਡੇ ਨਾਲ ਬਹਿ ਕੇ ਗਿਆ ਬੱਸੇ, ਕੋਈ ਗਲਤ
ਤਾ? ਅੱਗੇ ਮੇਰੇ ਖੜੇ ਆ।
ਤੇ ਉਹਨੂੰ ਹਿੱਸੇਦਾਰ
ਕੰਮ?
ਪਰ ਮਾਮਿਆ ਕਰੈਕਟਰ ਹੁਣ ਮੈਨੂੰ ਦੱਸ, ਮੈਨੂੰ ਦੱਸ,
ਬਣਾਉਣੇ ਆਪਣਾ ਹੁਣ ਕਨੈਕਟਰ ਇਹਦੇ।
ਦੱਸ ਕਿਹੜਾ ਨੰਬਰ ਉਹਦਾ?
ਦੱਸ ਲੈ, ਦੱਸ, ਹੱਦ ਵਾਲੀ ਹੋ ਗਈ ਆ। ਮਾਮਿਆ ਅਸੀਂ ਅਸੀਂ ਦਿੱਲੀ ਜਾਣੇ, ਲੋਕਾਂ ਦੇ ਫੋਨ ਖੋਹਣ ਡੇ ਆ।
ਆਹ ਫੋਨ ਆਹ ਖੋਲੋ ਤੁਸੀਂ।
ਤੂੰ ਨੰਬਰ ਦੱਸ ਕਿਹੜਾ?
ਜੇ ਮੈਂ ਭੱਜਾਂਗਾ ਤਾਂ ਗਈ ਯਾਰ।
ਤੇ ਭੱਜਣਾ ਤੂੰ ਕਿਤੇ ਚਪੇੜਾਂ ਖਾਣੀਆਂ ਭੱਜ ਕੇ?
ਆ ਲੈ ਇੱਧਰ ਇੱਧਰ ਹੱਥ ਫੜਾ, ਇੱਧਰ ਹੱਥ।
ਹੈਂ?
ਮੇਰੀ ਗੱਲ ਸੁਣ, ਮੈਂ ਮੰਨਦਾ ਤੂੰ ਚੁੱਕਿਆ, ਤੂੰ ਉਹਦਾ ਨਾਂ ਬਕਬਾ ਸਾਰਾ ਕੁਝ, ਤੂੰ ਕੁੱਟ ਕੇ ਖਾਣੀ ਆ, ਤੂੰ ਨਾਂ ਲਿਆ ਉਹਦਾ। ਤੂੰ ਐਵੇਂ ਲੱਤ ਬਤਾਣਾ ਹੈਗਾ ਕਿ ਤੂੰ ਫੋਨ ਲਾ ਉਹਨੂੰ ਸੱਦ। ਤੂੰ ਸੱਚਾ, ਤੂੰ ਗੱਲ ਕਰ ਉਹਨੂੰ, ਆਪਾਂ ਬੰਦਾ ਮਿਲਾ।
ਹਾਂ।
ਆ ਬਾਅਦ ਥਾਣੇ ਚੱਲ ਗਿਆ ਉਹਨਾਂ ਤੈਨੂੰ ਮੋਟਰਸਾਈਕਲ ਵੀ ਤੇਰਾ ਜਾਣਾ।
ਉਹਨੂੰ ਕੋਈ ਨਾ ਬਣਾਉਂਦਾ, ਪਰ ਤੂੰ ਬੰਦੇ ਦਾ ਨਾਂ ਬਾਗ ਆਪਣਾ ਉਹ ਬੰਦੇ।
ਲਵਪ੍ਰੀਤ ਸਿੰਘ ਭਾਈ।
ਕਿਹੜਾ ਪਿੰਡ?
ਆਪਣਾ ਵੀਰ ਜੀ ਸੰਤੂ ਨੰਗਲ ਜੀ, ਚੇਤਨਪੁਰੇ ਕੋਲ। ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਾਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ। ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲਾ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਤੁਸੀਂ ਦੇਖ ਲਿਆ? ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਹੋਈ ਹੈ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਦੱਸਦੇ ਦੱਸਦੇ ਕਿ ਇਹਦੇ ਨਾਲ ਵੀ ਇੱਕ ਹੈਗਾ ਸੀ।
ਜੋ ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।